ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਜ਼ਿਲ੍ਹਾ ਪੱਧਰੀ ਟੀਮ ਵੱਲੋਂ ਅੰਮ੍ਰਿਤਸਰ ਡੀਸੀ ਦਫ਼ਤਰ ਵਿਖੇ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਪਾਰਟੀ ਦੇ ਆਗੂਆਂ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਦੱਸਿਆ ਕਿ ਪਿਛਲੇ ਕੁਝ ਸਮੇਂ ਦੌਰਾਨ ਪੰਜਾਬ ਦੇ ਕਈ ਹਿੱਸਿਆਂ ਨੂੰ ਨੈਚੁਰਲ ਡਿਜ਼ਾਸਟਰ, ਖਾਸ ਕਰਕੇ ਹੜ੍ਹਾਂ ਤੇ ਬੇਮੌਸਮੀ ਬਾਰਿਸ਼ ਦੇ ਕਾਰਨ ਬਹੁਤ ਜ਼ਿਆਦਾ ਤਬਾਹੀ ਦਾ ਸਾਹਮਣਾ ਕਰਨਾ ਪਿਆ। ਹੜ੍ਹਾਂ ਕਾਰਨ ਕਿਸਾਨਾਂ ਦੀ ਜ਼ਮੀਨ ਤੇ ਖੇਤਾਂ ਦੀ ਫਸਲ, ਝੋਨਾ ਪੂਰੀ ਤਰ੍ਹਾਂ ਨੁਕਸਾਨ ਹੋ ਗਿਆ, ਬਰਬਾਦ ਹੋ ਗਈ। ਪਰ ਨਾ ਤਾਂ ਕੇਂਦਰ ਸਰਕਾਰ ਤੇ ਨਾ ਹੀ ਸੂਬਾ ਸਰਕਾਰ ਵੱਲੋਂ ਕਿਸੇ ਕਿਸਾਨ ਨੂੰ ਕੋਈ ਵਾਸਤਵਿਕ ਵਿੱਚ ਮਦਦ ਮਿਲੀ। ਇਸ ਦੌਰਾਨ ਆਗੂਆਂ ਨੇ ਦੱਸਿਆ ਕਿ ਜਦੋਂ ਕਿਸਾਨ ਕਿਸੇ ਤਰ੍ਹਾਂ ਝੋਨਾ ਤਿਆਰ ਕਰਕੇ ਖਲਿਆਣੀ ਤੱਕ ਲਿਆਂਦੇ ਨੇ, ਤਾਂ ਬੇਮੌਸਮੀ ਬਾਰਿਸ਼ ਤੇ ਹਲਦੀ ਰੋਗ ਨੇ ਝੋਨੇ ਦੀ ਉਪਜ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਝੋਨਾ ਝਾੜ ਘੱਟੋ ਘੱਟ 8 ਤੋਂ 9 ਕੁਇੰਟਲ ਘਟਿਆ। ਇਸ ਨਾਲ ਕਿਸਾਨ ਹੋਰ ਜ਼ਿਆਦਾ ਕਰਜ਼ੇ ਵਿੱਚ ਫਸ ਗਏ ਨੇ।
ਹਾਂਜੀ।
ਅੱਜ ਡੀਸੀ ਦਫ਼ਤਰ ਪਹੁੰਚੇ ਹੋ?
ਹਾਂਜੀ, ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਡੀਸੀ ਆਫਿਸ ਜਿਹੜਾ, ਉਹਦੇ ਵਿੱਚ ਸਾਰਿਆਂ ਜ਼ਿਲ੍ਹਿਆਂ ਤੇ ਜੋ ਅਕਾਲੀ ਦਲ ਦਾ ਫੈਸਲਾ ਸੀ, ਮੈਮੋਰੰਡਮ ਦੇਣ ਵਾਸਤੇ ਡੀਸੀ ਆਫਿਸ ਪਹੁੰਚੇ ਆ ਔਰ ਡੀਸੀ ਸਾਹਿਬ ਸਾਨੂੰ ਮਿਲੇ ਨੇ ਕਿ ਉਹਨਾਂ ਨੇ ਸਾਡੀ ਮੀਟਿੰਗ ਕੀਤੀ ਏਡੀਸੀ ਸਾਹਿਬ ਨੇ, ਔਰ ਉਹ ਸਾਰਾ ਮੈਮੋਰੰਡਮ ਜਿਹੜਾ ਵਾ ਬੜਾ ਲੈ ਕੇ ਤੋਂ ਕਹਿੰਦੇ ਵੀ ਅਸੀਂ ਸਰਕਾਰ ਨੂੰ ਭੇਜ ਦਿੰਦੇ ਆ। ਮੈਮੋਰੰਡਮ ਜਿਹੜਾ ਵਾ ਉਹ ਦਿੱਤਾ ਵਾ, ਜੋ ਪੰਜਾਬ ਦੇ ਵਿੱਚ ਇੱਕ ਬੈਲਟ ਜਿਹੜੀ ਪੂਰੀ ਆ, ਉਹ ਹੜ੍ਹਾਂ ਨਾਲ ਤਬਾਹ ਹੋ ਚੁੱਕੀ ਹੈ, ਜਿਹਦੇ ਵਿੱਚ ਪਿੰਡਾਂ ਦੇ ਲੋਕਾਂ ਦੀ ਤੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਮਾਰੀ ਗਈ ਆ, ਔਰ ਬਹੁਤ ਸਾਰੇ ਘਰ ਵੀ ਜਿਹੜੇ ਨੇ, ਪਿੰਡ ਜਿਹੜੇ ਆ ਉਹ ਡੁੱਬੇ ਰਹੇ ਨੇ। ਈਵਨ ਕਿ ਗੁਰਦੁਆਰਾ ਸਾਹਿਬ ਵੀ ਉਹਦੇ ਵਿੱਚ ਬਹੁਤ ਸਾਰੇ ਆਉਂਦੇ ਨੇ, ਗੁਰਦੁਆਰਿਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਮੰਦਰਾਂ ਦਾ ਵੀ ਨੁਕਸਾਨ ਹੋਇਆ, ਗਿਰਜਿਆਂ ਦਾ ਵੀ ਨੁਕਸਾਨ ਹੋਇਆ, ਜਿਹਦੇ ਹਿੱਸੇ ਕਿਉਂਕਿ ਬਾਰਡਰ ਬੈਲਟ ਆ ਤੇ ਉਹਦੇ ਨਾਲ ਹੀ ਰਾਵੀ ਦਰਿਆ ਜਿਹਦਾ ਬੰਨ੍ਹ ਟੁੱਟਿਆ ਸੀ। ਇਸ ਕਰਕੇ ਉਹਦੇ ਮੁਆਵਜ਼ੇ ਲਈ ਔਰ ਖਾਸ ਕਰਕੇ ਇਹ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋਈਆਂ, ਉਹਦੇ ਨਾਲ ਜਿਹੜੀ ਝੋਨੇ ਦੀ ਫਸਲ ਆ ਉਹਨੂੰ ਹਲਦੀ ਰੋਗ ਤੇ ਹੋਰ ਕਈ ਰੋਗ ਪੈ ਕੇ ਉਹ ਜਿਹੜਾ ਉਹਦਾ ਝਾੜ ਆ, 40 ਤੋਂ 50% ਝਾੜ ਜਿਹੜਾ ਵਾ ਆਮ ਸਾਰੇ ਪੰਜਾਬ ਵਿੱਚ ਘਟ ਗਿਆ। ਅਸੀਂ ਪੰਜਾਬ ਸਰਕਾਰ ਔਰ ਗਵਰਨਰ ਨੂੰ ਔਰ ਦਿੱਲੀ ਸਰਕਾਰ ਨੂੰ ਡੀਸੀ ਸਾਹਿਬ ਦੇ ਰਾਹੀਂ ਇੱਕ ਮੈਮੋਰੰਡਮ ਦਿੱਤਾ ਹੈ ਕਿ ਜਿਹੜੇ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ, ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਘੱਟੋ ਘੱਟ ਜਿਹੜਾ ਵਾ ਉਹ 50,000 ਰੁਪਇਆ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਵੇ। ਔਰ ਜਿਹੜਾ ਇਹ ਬਿਮਾਰੀ ਆ ਜਿਹੜੀ ਇਹਨਾਂ ਨੇ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਜਿਹੜਾ ਝੋਨਾ ਚੁੱਕਿਆ ਮੰਡੀਆਂ ਵਿੱਚ, ਉਹਨਾਂ ਦਾ ਜਿਹੜਾ ਵਾ ਉਹ ਅਸੈਸਮੈਂਟ ਸੀ, ਉਹ ਵੀ ਉਹਨਾਂ ਮਾਫ ਨਹੀਂ ਕੀਤੀ। ਉਹ ਆਪਣਾ ਨਾਪ ਤੋਲ ਕਰਕੇ ਪੂਰੀ ਅਸੈਸਮੈਂਟ ਉਸੇ ਤਰ੍ਹਾਂ ਹੀ ਲਾ ਰਹੇ ਨੇ, ਜਿਹਦੇ ਨਾਲ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ। ਤੇ ਜਿਹੜਾ ਝਾੜ ਘਟ ਗਿਆ, ਕੱਲਾ ਜ਼ਿਮੀਂਦਾਰਾਂ ਦਾ ਨੁਕਸਾਨ ਨਹੀਂ ਹੋਇਆ। ਜੇ ਜ਼ਿਮੀਂਦਾਰਾਂ ਦੀ ਫਸਲ ਘਟ ਗਈ ਆ ਤੇ ਵਪਾਰੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਉਹਦੇ ਵਿੱਚ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ।
ਖਰੀਦੋ ਫਰੋਖਤ ਜਿੰਨਾ ਕਰਨੀ ਸੀ, ਅੱਜ ਦੁਕਾਨਦਾਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਇਹ ਭਰਪਾਈ ਜਿਹੜੀ ਆ ਪੰਜਾਬ ਸਰਕਾਰ, ਇਹਨਾਂ ਕੋਲ ਬਹੁਤ ਵੱਡਾ ਫੰਡ ਹੁੰਦਾ, ਖਾਸ ਕਰਕੇ ਜਿਹੜੀਆਂ ਕੁਦਰਤੀ ਆਫਤਾਂ ਹੁੰਦੀਆਂ ਨੇ ਉਹਦੇ ਤੇ ਸੈਂਟਰ ਸਰਕਾਰ ਕੋਲ ਬਹੁਤ ਵੱਡਾ ਫੰਡ ਹੁੰਦਾ। ਅਜੇ ਤੱਕ ਨਾ ਪੰਜਾਬ ਸਰਕਾਰ ਤੇ ਤੇ ਨਾ ਹੀ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਰਸਕੀ ਆ। ਜੇ ਇਹਨਾਂ ਪੰਜਾਬ ਨੂੰ ਸਮੇਂ ਸਿਰ ਨਾ ਸਾਂਭਿਆ ਤਾਂ ਇੱਥੋਂ ਦਾ ਪੰਜਾਬ ਦਾ ਜਿਹੜਾ ਕਿਸਾਨ ਆ, ਜੇ ਕਿਸਾਨੀ ਮਰਦੀ ਆ ਤੇ ਉਹਦੇ ਨਾਲ ਮਜ਼ਦੂਰ, ਉਹਦੇ ਨਾਲ ਵਪਾਰ, ਉਹਦੇ ਨਾਲ ਜਿਹੜੀ ਆਮ ਜਨਸੰਖਿਆ ਜਿਹੜੀ ਆ ਉਹ ਪ੍ਰਭਾਵਿਤ ਹੋਵੇਗੀ ਔਰ ਪੰਜਾਬ ਜਿਹੜਾ ਵਾ ਉਹ ਸਾਰੇ ਦੇਸ਼ ਦੇ ਉੱਤੇ ਪ੍ਰਭਾਵ ਪਾਵੇਗਾ। ਇਸ ਕਰਕੇ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਪੰਜਾਬ ਨੂੰ ਮੁਆਵਜ਼ਾ ਦੇਣਾ ਚਾਹੀਦਾ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ। ਔਰ ਦੁਕਾਨਦਾਰ ਜਿਹੜੇ ਨੇ ਬੈਠੇ ਸੀ ਆਸ ਲਾ ਕੇ, ਮੇਰਾ ਖਿਆਲ ਨਹੀਂ ਕਿ ਜੋ ਕਰਜ਼ੇ ਚੁੱਕੇ ਨੇ ਆੜ੍ਹਤੀਆਂ ਕੋਲੋਂ ਉਹ ਵਾਪਸ ਵੀ ਹੋ ਸਕਣ। ਉਹ ਕਰਜ਼ੇ ਦੀ ਮਾਰ ਹੇਠ ਦੂਹਰਾ ਜਿਹੜਾ ਵਾ ਕਿਸਾਨ ਪੀਟਿਆ ਜਾਵੇਗਾ, ਕਿਉਂਕਿ ਜਿਹਨੇ ਕਰਜ਼ਾ ਚੁੱਕਿਆ ਉਹਨੇ ਵਿਆਜ ਸਮੇਤ ਦੂਣਾ ਕਰਕੇ ਲੈਣਾ। ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਵਰਨਰ ਰਾਹੀਂ ਵੀ ਇਹ ਸਾਰਾ ਮੈਮੋਰੰਡਮ ਜਿਹੜਾ ਵਾ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਇਹ ਮੈਮੋਰੰਡਮ ਦਿੱਤਾ। ਇਹਦੇ ਵਿੱਚ ਸਰਕਾਰਾਂ ਆਪੋ ਆਪਣਾ ਰੋਲ ਅਦਾ ਕਰਕੇ ਤੇ ਪੰਜਾਬ ਨੂੰ ਰਾਹਤ ਦੇਣ।
ਕੌਣ ਕੌਣ ਪਹੁੰਚੇ ਤੁਹਾਡੇ ਨਾਲ?
ਅਸੀਂ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਜੋ ਪੰਜਾਬ ਦੇ ਸਾਰੇ ਹੀ ਜਿੰਨੇ ਹੈਗੇ ਲੀਡਰ, ਸਾਹਿਬ ਜਸਵੀਰ ਸਿੰਘ ਜੀ ਘੁੰਮਣ ਜਨਰਲ ਸੈਕਟਰੀ, ਸਰ ਮੀਰਾਂਕੋਟ ਅਜੇਪਾਲ ਸਿੰਘ ਮੀਰਾਂਕੋਟ ਜਥੇਬੰਦਕ ਸਕੱਤਰ, ਬਾਕੀ ਅਸੀਂ ਵਰਕਿੰਗ ਕਮੇਟੀ ਮੈਂਬਰ ਰਘਵੀਰ ਸਿੰਘ ਰਾਜਾ ਸਾਂਸੀ, ਜੌੜਾ ਸਾਹਿਬ, ਸਾਹਿਬ ਬਲਵਿੰਦਰ ਸਿੰਘ ਜੌੜਾ ਔਰ ਦੋਬਲੀਆਂ ਸਾਹਿਬ, ਜਿਹੜੇ ਸਰਕਲ ਜਥੇਦਾਰ ਨੇ ਔਰ ਜੋ ਜਥੇਦਾਰ ਨੇ ਪਿੰਡਾਂ ਦੇ, ਉਹ ਸਾਰੇ ਹੀ ਸਾਡੇ ਨਾਲ ਆਣ ਕੇ ਡੈਲੀਗੇਟ ਜਿਹੜੇ ਬਣੇ ਨੇ, ਉਹ ਸਾਰਿਆਂ ਨੇ ਆਣ ਕੇ ਘੱਟੋ ਘੱਟ 50 ਆਦਮੀ ਸਾਡੇ ਨਾਲ ਜਿਨ੍ਹਾਂ ਨੇ ਆਣ ਕੇ ਮੈਮੋਰੰਡਮ ਦਿੱਤਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਚਾਹੁੰਦੇ ਹਾਂ ਕਿ ਪ੍ਰੈਸ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਆ, ਪ੍ਰੈਸ ਵੀ ਸਾਡੀ ਆਵਾਜ਼ ਨੂੰ ਉਹ ਸੈਂਟਰ ਤੱਕ ਔਰ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ ਯਤਨ ਕਰੇ। ਅਸੀਂ ਪ੍ਰੈਸ ਦਾ ਵੀ ਧੰਨਵਾਦੀ ਹਾਂ।
ਅੱਜ ਡੀਸੀ ਦਫ਼ਤਰ ਪਹੁੰਚੇ ਹੋ ਮੈਮੋਰੰਡਮ ਦੇਣ ਦੇ ਲਈ, ਕੀ ਕਹਿਣਾ ਚਾਹੋਗੇ?
ਅੱਜ ਹੀ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਜਿਹੜਾ ਅਸੀਂ ਆਪਣਾ ਡਿਸਟ੍ਰਿਕਟ ਹੈੱਡਕੁਆਟਰ ਦਾ ਸਾਰਾ ਪ੍ਰੋਗਰਾਮ ਲਿਖਿਆ ਸੀਗਾ, ਉਸ ਨੂੰ ਅਸੀਂ ਨੇਪਰੇ ਚਾੜ੍ਹਨ ਵਾਸਤੇ ਅਸੀਂ ਅੰਮ੍ਰਿਤਸਰ ਦੇ ਹੈੱਡਕੁਆਟਰ ਤੇ ਆਪਣੇ ਨਾਲ ਪਾਰਟੀ ਵਰਕਰਾਂ ਨੂੰ ਲੈ ਕੇ, ਸਾਰਿਆਂ ਨੂੰ ਲੀਡਰਾਂ ਨੂੰ ਲੈ ਕੇ ਇੱਥੇ ਪਹੁੰਚੇ ਹਾਂ। ਡੀਸੀ ਸਾਹਿਬ ਨੂੰ ਝੋਨੇ ਦੀ ਜਿਹੜੀ ਹੋਈ ਬਰਬਾਦੀ ਆ, ਪੰਜਾਬ 'ਚ ਆਏ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਬਰਬਾਦੀ ਆ, ਉਹਦੇ ਸਬੰਧ 'ਚ ਅਸੀਂ ਅੱਜ ਇੱਕ ਮੈਮੋਰੰਡਮ ਦਿੱਤਾ ਹੈ, ਤਾਂ ਕਿ ਜਿਹੜਾ ਕਿਸਾਨ ਆ ਉਹ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ ਤੇ ਨੈਚੁਰਲ ਡਿਜ਼ਾਸਟਰ ਫੰਡ ਜਿਹੜੇ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਵੀ।
ਤੇ ਅਸੀਂ ਸਮਝਦੇ ਹਾਂ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤ ਕੇ ਤੇ ਅਸੀਂ ਆਪਣੀ ਜਿਹੜੀ ਆ ਗੱਲ ਜਿਹੜੀ ਆ ਤਾਂ ਪਹੁੰਚਾ ਸਕੀਏ, ਇਸ ਕਰਕੇ ਅੱਜ ਦੇਣਾ ਹੈ।
ਬੀਬੀ ਕਿਰਨਜੋਤ ਕੌਰ ਜੀ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਕਿ ਜਿਹਦੇ ਵਿੱਚ ਉਹ ਕਹਿ ਰਹੇ ਕਿ ਜਿਹੜੇ ਸ਼ਤਾਬਦੀ ਸਮਾਗਮ ਨੇ, ਉਹਨਾਂ ਦੀ ਸ਼ੁਰੂਆਤ ਲਈ ਕਿਸੇ ਵੀ ਮੈਂਬਰ ਨੂੰ ਜਾ ਕੇ ਪੁੱਛ ਪੁੱਛਿਆ ਨਹੀਂ ਜਾ ਰਿਹਾ, ਆਪਣੇ ਤੌਰ ਤੇ ਹੀ ਅੱਜ ਜਿਹੜੀ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਨਹੀਂ, ਬੀਬੀ ਕਿਰਨਜੋਤ ਕੌਰ ਦਾ ਬਿਆਨ ਠੀਕ ਹੈ, ਕਿਉਂਕਿ ਇੱਕ ਧੜਾ ਕਾਬਜ ਹੋ ਗਿਆ ਤੇ ਜਿਹੜਾ ਕਾਬਜ ਧੜਾ ਹੈ, ਕਾਬਜ ਧੜੇ ਵਾਲੇ ਕਦੇ ਵੀ ਨਹੀਂ ਪੁੱਛਦੇ ਹੁੰਦੇ। ਤੇ ਮੈਂ ਸਮਝਦਾ ਵੀ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ ਤੇ ਸਾਰਿਆਂ ਪੰਥ ਨੂੰ ਇਕੱਠੇ ਹੋ ਕੇ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਵੇਲੇ ਕਾਬਜ ਨੇ, ਕਿ ਉਹ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ।